ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਅਜਨਾਲਾ ਵਿਖੇ ਦੋਸਤ ਨੇ ਦੋਸਤ ਦੇ ਪਿਤਾ ਦਾ ਕੀਤਾ ਬੇਰਹਿਮੀ ਨਾਲ ਕਤਲ। ਸ਼ਿਵਾਲਾ ਬਾਗ ਭਾਈਆਂ ਵਿਖੇ ਧੂਮਧਾਮ ਅਤੇ ਸ਼ਰਧਾ ਨਾਲ ਮਨਾਇਆ ਗਿਆ ਸ਼ਿਵਰਾਤਰੀ ਦਾ ਪਰਵ। ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਕੀਤੀ ਸ਼ਿਰਕਤ। ਮਹਾਸ਼ਿਵਰਾਤਰੀ ਦੇ ਮੌਕੇ ਸ਼ਹਿਰ 'ਚ ਕੜੇ ਸੁਰੱਖਿਆ ਪ੍ਰਬੰਧ, ਆਖਿਆ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਥਾਣਾ ਅਜਨਾਲਾ ਅਧੀਨ ਆਉਂਦੇ ਪਿੰਡ ਤਲਵੰਡੀ ਭੰਗਵਾ ਵਿੱਚ ਦੋਸਤ ਨੂੰ ਮੇਲੇ ਭੇਜਣ ਤੋਂ ਰੋਕਣ ਤੇ ਇੱਕ ਦੋਸਤ ਵੱਲੋਂ ਆਪਣੇ ਦੋਸਤ ਦੇ ਪਿਤਾ ਦਾ ਕਿਰਚ ਮਾਰ ਕੇ ਕਤਲ ਕਰ ਦਿੱਤਾ ਗਿਆ। ਪੀੜਤ ਪਰਿਵਾਰ ਵੱਲੋਂ ਸਾਰੀ ਜਾਣਕਾਰੀ ਦਿੱਤੀ ਗਈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਭਾਜੀ, ਦੁਪਹਿਰ ਦੇ 3 ਵਜੇ ਦਾ ਟਾਈਮ ਹੈ। ਸਾਡੇ ਘਰ ਪੰਜ ਛੇ ਬੰਦੇ ਆਏ ਆ। ਜਿਹੜਾ ਸਾਡੇ ਲੜਕੇ ਨੇ ਇੱਕ ਉਹਨਾਂ ਦਾ ਲੜਕਾ ਵਿਸ਼ਾਲਦੀਪ ਪੜ੍ਹਦਾ ਸੀ, ਉਹਦਾ ਮਾਮਾ ਘਾਟਕੀਆਂ ਸੁਰਾਂ ਤੋਂ ਸੁੱਖ, ਸੁਖਮਨ ਤੇ ਜੁਝਾਰ ਸਿੰਘ, ਇਹ ਚਾਰ ਬੰਦਿਆਂ ਦੇ ਸਾਡੇ ਨਾਮ ਪਤਾ, ਦੋ ਬੰਦਿਆਂ ਦਾ ਸਾਨੂੰ ਨਾਮ ਨਹੀਂ ਪਤਾ। ਛੇ ਬੰਦੇ ਆਏ ਗੱਡੀ ਲੈ ਕੇ ਔਰ ਆਉਂਦੇ ਹੀ ਮੇਰੇ ਭਰਾ ਜੋਗਿੰਦਰ ਸਿੰਘ ਦੇ ਘਰ ਪਹੁੰਚ ਕੇ ਉਹਨੂੰ ਕਿਰਚਾਂ ਮਾਰਨੀਆਂ ਚਾਲੂ ਕਰਤੀਆਂ, ਗਾਲੀ ਗਲੋਚ ਕਰਨਾ ਚਾਲੂ ਕਰਤਾ। ਔਰ ਮੇਰਾ ਬੱਚਾ ਔਰ ਆਂਢੀ ਗੁਆਂਢੀ ਇਕੱਠੇ ਹੋਏ, ਅਸੀਂ ਵੀ ਭੱਜ ਕੇ ਆਏ ਘਰਾਂ ਤੋਂ ਵੀ ਆਹ ਕੀ ਗੱਲ ਹੋਈ ਇੱਧਰ। ਉਹਨੇ ਆਉਂਦਿਆਂ ਨੂੰ ਮਾਰ ਕੇ ਉਹ ਬਾਹਰ ਭੱਜ ਗਏ। ਅਸੀਂ ਉਹਨਾਂ ਨੂੰ ਘੇਰਿਆ, ਘੇਰਨ ਦੀ ਕੋਸ਼ਿਸ਼ ਕੀਤੀ ਪਰ ਉਹ ਘਿਰੇ ਨਹੀਂ, ਗੱਡੀ ਤੇ ਚੜ੍ਹ ਕੇ ਭੱਜ ਗਏ, ਫਰਾਰ ਹੋ ਗਏ। ਸਾਨੂੰ ਇਨਸਾਫ ਚਾਹੀਦਾ। ਔਰ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇਨਸਾਫ ਵਾਸਤੇ ਬੇਨਤੀ ਕਰਦੇ ਹਾਂ ਵੀ ਸਾਨੂੰ ਇਹ ਕਤਲ ਦਾ ਇਨਸਾਫ ਬਿਲਕੁਲ ਚਾਹੀਦਾ, ਬੱਚਿਆਂ ਵਾਸਤੇ ਇਨਸਾਫ ਮਿਲਣਾ ਚਾਹੀਦਾ।
ਤੇ ਸਾਨੂੰ 3:30 ਵਜੇ ਕਰੀਬ 3:45 ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਬਜਰੇ ਕੰਟਰੋਲ ਰੂਮ ਤੇ ਪਿੰਡ ਜਿਹੜਾ ਹੈਗਾ ਤਲਵੰਡੀ ਭੰਗਵਾ, ਉੱਥੇ ਝਗੜਾ ਹੋਇਆ ਤੇ ਮੌਕੇ ਤੇ ਪਹੁੰਚੋ। ਅਸੀਂ ਉੱਥੇ ਮੌਕੇ ਤੇ ਗਏ ਆ ਤੇ ਉੱਥੇ ਜਿਹੜਾ ਜੋਗਿੰਦਰ ਸਿੰਘ ਨਾਮੀ ਵਿਅਕਤੀ ਉਹ ਇੰਜਰਡ ਹੋਇਆ, ਇੱਕ ਗੁਰਮੀਤ ਸਿੰਘ ਨਾਮੀ ਵਿਅਕਤੀ ਇੰਜਰਡ ਹੋਇਆ, ਜਿਨ੍ਹਾਂ ਨੂੰ ਉਹਨਾਂ ਦੇ ਮਤਲਬ ਘਰਦਿਆਂ ਵੱਲੋਂ ਜਿਹੜਾ ਹੈਗਾ ਇਲਾਜ ਵਾਸਤੇ ਹਸਪੀਟਲ ਲੈ ਕੇ ਗਏ ਸੀ ਤੇ ਉਨੀ ਦੇਰ ਨੂੰ ਅਜੇ ਸਾਨੂੰ ਬਾਅਦ ਵਿੱਚ ਫੋਨ ਆ ਗਿਆ ਵੀ ਉਹਦੀ ਜਿਹੜਾ ਰਜਵਿੰਦਰ ਸਿੰਘ ਹੈ, ਉਹਦੀ ਡੈਥ ਹੋ ਗਈ ਆ, ਉਹਦੀ ਡੈੱਡ ਬੋਡੀ ਜਿਹੜੀ ਆ ਅਜਨਾਲਾ ਹਸਪੀਟਲ ਵਿੱਚ ਆ ਗਈ ਹੈ। ਇਹ ਅਜੇ ਇਨਵੈਸਟੀਗੇਸ਼ਨ ਦਾ ਪਾਰਟ ਆ, ਇਨਵੈਸਟੀਗੇਸ਼ਨ ਚੱਲ ਰਹੀ ਆ ਤੇ ਇੰਨਾ ਪਤਾ ਲੱਗਾ ਵੀ ਵਿਸ਼ਾਲ ਨਾਮ ਦਾ ਕੋਈ ਵਿਅਕਤੀ ਆ, ਉਹ ਤੇ ਉਹਦਾ ਮਾਮਾ ਸੁੱਖ ਆ, ਇਹਨਾਂ ਦੀ ਕੋਈ ਬੱਚਿਆਂ ਤੇ ਮੇਲੇ ਮੂਲੇ ਜਾਣ ਤੋਂ ਇਹਨਾਂ ਦਾ ਕੋਈ ਝਗੜਾ ਹੋਇਆ। ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਤੋਂ ਕਲੀਅਰ ਹੋਏਗਾ। ਮੁਕੱਦਮਾ ਦਰਜ ਕੀਤਾ ਜਾ ਰਿਹਾ ਜੀ, ਉਹਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਤੇ ਉਹਨਾਂ ਦੇ ਘਰ ਦੇ ਪਰਿਵਾਰਕ ਮੈਂਬਰਾਂ ਦਾ ਬਿਆਨ ਲਿਖ ਕੇ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਸ਼ਿਵਾਲਾ ਬਾਗ ਭਾਈਆਂ ਵਿਖੇ ਮਹਾਸ਼ਿਵਰਾਤਰੀ ਦਾ ਪਰਵ ਬੜੇ ਧੂਮਧਾਮ ਅਤੇ ਸ਼ਰਧਾ ਨਾਲ ਮਨਾਇਆ ਗਿਆ। ਇਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਮੁੱਖ ਤੌਰ ਤੇ ਹਾਜ਼ਰ ਹੋਏ ਅਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਸ਼੍ਰੀ ਸੋਨੀ ਨੇ ਸਾਰੇ ਸ਼ਹਿਰ ਵਾਸੀਆਂ ਨੂੰ ਸ਼ਿਵਰਾਤਰੀ ਦੀ ਵਧਾਈ ਦਿੱਤੀ। ਇਸ ਮੌਕੇ ਸਾਬਕਾ ਕੌਂਸਲਰ ਵਿਕਾਸ ਸੋਨੀ, ਅਮਨ ਵੇਰਕਾ ਸਮੇਤ ਸੰਗਤਾਂ ਮੌਜੂਦ ਸਨ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਮਹਾਸ਼ਿਵਰਾਤਰੀ ਦੀ ਸ਼ਹਿਰ ਵਾਸੀਆਂ ਨੂੰ ਵਧਾਈ ਦਿੱਤੀ ਗਈ ਅਤੇ ਕੀਤੇ ਗਏ ਸੁਰੱਖਿਆ ਪ੍ਰਬੰਧਾਂ ਬਾਰੇ ਜਾਣਕਾਰੀ ਦਿੱਤੀ ਗਈ।
ਮੈਂ ਸਾਰੇ ਦੇਸ਼ ਵਾਸੀਆਂ ਨੂੰ ਔਰ ਗੁਰੂ ਨਗਰੀ ਅੰਮ੍ਰਿਤਸਰ ਦੇ ਸਾਰੇ ਨਿਵਾਸੀਆਂ ਨੂੰ ਮਹਾਸ਼ਿਵਰਾਤਰੀ ਦੇ ਪਰਵ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਉਹਨਾਂ ਦੇ ਸਾਰੇ ਪਰਿਵਾਰਾਂ 'ਚ ਸੁੱਖ, ਸ਼ਾਂਤੀ, ਚੜ੍ਹਦੀ ਕਲਾ ਔਰ ਸਿਹਤਯਾਬੀ ਬਖਸ਼ੇ ਪ੍ਰਮਾਤਮਾ। ਔਰ ਇਹਦੇ 'ਚ ਅੱਜ ਸਾਡੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਸਾਰੇ ਹੀ ਆਫੀਸਰ ਤੇ ਮੁਲਾਜ਼ਮਾਂ ਨੇ ਬਹੁਤ ਤਨਦੇਹੀ ਨਾਲ ਡਿਊਟੀ ਦੇ ਰਹੇ ਨੇ। ਆਲਰੇਡੀ 150 ਦੇ ਕਰੀਬ ਮੰਦਿਰ ਨੇ ਸਾਡੇ ਜੁਰਿਸਡਿਕਸ਼ਨ ਦੇ ਵਿੱਚ ਔਰ 1000 ਤੋਂ ਵੱਧ ਫੋਰਸ ਅਸੀਂ ਡਿਪਲੋਏ ਕੀਤੀ ਮੰਦਿਰ ਸਿਕਿਉਰਿਟੀ ਵਾਸਤੇ। ਉਸ ਤੋਂ ਇਲਾਵਾ 32 ਜਗ੍ਹਾ ਨਾਕੇ ਲਾਏ ਔਰ ਟ੍ਰੈਫਿਕ ਦੇ ਅਰੇਂਜਮੈਂਟਸ ਕੀਤੇ। ਉਹ ਸਾਰੀ ਜਿਹੜੀ ਫੋਰਸ ਹੈ, ਉਹਨੂੰ ਵੀ ਮੈਂ ਮੁਬਾਰਕਬਾਦ ਦਿੰਦਾ ਔਰ ਸ਼ਾਬਾਸ਼ ਦਿੰਦਾ ਕਿ ਉਹਨਾਂ ਨੇ ਬਹੁਤ ਤਨਦੇਹੀ ਨਾਲ ਔਰ ਇੱਕ ਧਾਰਮਿਕ ਤੌਰ ਤੇ ਸਿਕਿਉਰਿਟੀ ਨੂੰ ਪੱਖ ਰੱਖਦੇ ਹੋਏ, ਟ੍ਰੈਫਿਕ ਦਾ ਪੱਖ ਰੱਖਦੇ ਹੋਏ, ਲਾਅ ਐਂਡ ਆਰਡਰ ਦਾ ਪੱਖ ਰੱਖਦੇ ਹੋਏ ਬਹੁਤ ਸਵੇਰ ਤੋਂ ਹੁਣ ਤੱਕ ਆਪਣੀ ਤਨਦੇਹੀ ਨਾਲ ਡਿਊਟੀ ਕੀਤੀ ਹੈ। ਔਰ ਮੈਂ ਅਖੀਰ ਦੇ ਵਿੱਚ ਸਾਰੇ ਸ਼ਹਿਰ ਨਿਵਾਸੀਆਂ ਨੂੰ ਇਹ ਬੇਨਤੀ ਕਰਦਾ ਕਿ ਤੁਹਾਡੇ ਵਾਸਤੇ ਜਿਹੜੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਹੈ, ਵਚਨਬੱਧ ਹੈ ਕਿ ਅਸੀਂ ਸਿਕਿਉਰ ਬਣਾਉਣਾ ਆਪਣੇ ਏਰੀਏ ਨੂੰ ਔਰ ਸਾਰਿਆਂ ਦੀ ਜਿਹੜੀ ਸਿਕਿਉਰਿਟੀ ਹੈ ਔਰ ਜਾਂ ਉਹਨਾਂ ਦਾ ਵੈਲਫੇਅਰ ਹੈ, ਉਹ ਸਾਡੇ ਵਾਸਤੇ ਪ੍ਰਾਈਮ ਹੈ।
ਜ਼ਿਲ੍ਹਾ ਤੇ ਸੈਸ਼ਨ ਜੱਜ ਕਮ ਚੇਅਰਮੈਨ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਹਰਪ੍ਰੀਤ ਕੌਰ ਰੰਧਾਵਾ ਦੀ ਅਗਵਾਈ ਹੇਠ ਨੈਸ਼ਨਲ ਲੋਕ ਅਦਾਲਤ ਦਾ ਆਯੋਜਨ ਕੀਤਾ ਗਿਆ। ਇਹ ਨੈਸ਼ਨਲ ਲੋਕ ਅਦਾਲਤ ਜ਼ਿਲ੍ਹਾ ਕਚਹਿਰੀਆਂ ਅੰਮ੍ਰਿਤਸਰ ਅਤੇ ਇਸ ਦੇ ਨਾਲ ਤਹਿਸੀਲ ਅਜਨਾਲਾ ਅਤੇ ਬਾਬਾ ਬਕਾਲਾ ਸਾਹਿਬ ਵਿਖੇ ਵੀ ਲਗਾਈ ਗਈ। ਇਸ ਨੈਸ਼ਨਲ ਲੋਕ ਅਦਾਲਤ ਵਿੱਚ ਚੈੱਕ, ਬੈਂਕਾਂ, ਜ਼ਮੀਨੀ ਵਿਵਾਦਾਂ, ਘਰੇਲੂ ਝਗੜਿਆਂ ਅਤੇ ਹੋਰ ਤਕਰੀਬਨ ਸਾਰੇ ਕਿਸਮਾਂ ਦੇ ਕੇਸਾਂ ਦਾ ਨਿਪਟਾਰਾ ਕੀਤਾ ਗਿਆ। ਬਾਬਾ ਬਕਾਲਾ ਸਾਹਿਬ ਪੁਲਿਸ ਨੇ ਲੁੱਟਾਂ ਖੋਹਾਂ ਨੂੰ ਅੰਜਾਮ ਦੇ ਕੇ ਭੱਜ ਰਹੇ ਚਾਰ ਲੁਟੇਰਿਆਂ ਨੂੰ ਪਿੱਛਾ ਕਰਕੇ ਕਾਬੂ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਪ੍ਰੈਸ ਕਾਨਫਰੰਸ ਦੌਰਾਨ ਡੀਐਸਪੀ ਸਵਿੰਦਰਪਾਲ ਸਿੰਘ ਨੇ ਵਿਸਥਾਰਪੂਰਵਕ ਜਾਣਕਾਰੀ ਸਾਂਝੀ ਕੀਤੀ।
ਕੋਲੋਂ ਤਿੰਨ ਪਾਰਸਲ ਤੇ ਦੋ ਮੋਬਾਈਲ ਬਰਾਮਦ ਕੀਤੇ ਨੇ। ਅੱਜ ਕਰੀਬ 5 ਵਜੇ ਇਤਲਾਹ ਮਿਲੀ ਸੀ ਕਿ ਖਿਲਚੀਆਂ ਏਰੀਆ ਦੇ ਵਿੱਚ ਚਾਰ ਅਨਨੋਨ ਪਰਸਨ ਕਿਸੇ ਲੜਕੇ ਤੋਂ ਮੋਬਾਈਲ ਖੋਹ ਕੇ ਲੈ ਗਏ। ਤਾਂ ਇਸ ਸੰਬੰਧੀ ਐਸਐਚਓ ਖਿਲਚੀਆਂ ਸਰਦਾਰ ਜਸਵੀਰ ਸਿੰਘ ਨੇ ਐਸਐਚਓ ਬਿਆਸ ਨੂੰ ਤੁਰੰਤ ਇਤਲਾਹ ਦਿੱਤੀ, ਜਿਨ੍ਹਾਂ ਨੇ ਕਿਹਾ ਕਿ ਮੈਂ ਗੱਡੀ ਦਾ ਪਿੱਛਾ ਕਰਦਾ। ਇਹ ਦੋਨੇ ਟੀਮਾਂ ਨੇ ਤੁਰੰਤ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ ਔਰ ਇਹ ਬਾਬਾ ਬਕਾਲਾ ਦੇ ਲਾਗੇ ਦੋਲੋ ਨੰਗਲ ਦੇ ਕੋਲ ਇਹ ਚਾਰੇ ਜਿਹੜੇ ਵਿਅਕਤੀ ਹੈ ਪਕੜੇ ਗਏ। ਇਸੇ ਸਮੇਂ ਦੌਰਾਨ ਅਸੀਂ ਇਹਨਾਂ ਤੋਂ ਪੁੱਛਗਿੱਛ ਕੀਤੀ ਤੇ ਇਹਨਾਂ ਨੇ ਦੱਸਿਆ ਕਿ ਇਹਨਾਂ ਨੇ ਪਹਿਲੀ ਵਾਰਦਾਤ ਜਿਹੜੀ ਆ ਉਹ ਜੰਡਿਆਲੇ ਗੁਰੂ ਕੀਤੀ ਕਿ ਜ਼ੋਮੈਟੋ ਵਾਲੇ ਦੇ ਕੋਲੋਂ ਪਾਰਸਲ ਖੋਹੇ ਤੇ ਪਰਸ ਖੋਹਿਆ। ਉਸ ਤੋਂ ਬਾਅਦ ਇਹਨਾਂ ਨੇ ਖਿਲਚੀਆਂ ਵਿੱਚ ਆ ਕੇ ਮੋਟਰਸਾਈਕਲ ਸਵਾਰ ਤੋਂ ਮੋਬਾਈਲ ਖੋਹਿਆ। ਨਸ਼ੇ ਦੀ ਪੂਰਤੀ ਲਈ ਇਹਨਾਂ ਨੇ ਇਹ ਵਾਰਦਾਤ ਕੀਤੀ ਸੀ, ਪਰ ਇਹ ਪਕੜੇ ਗਏ। ਠੀਕ ਹੈ, ਇਹ ਵਾਰਦਾਤਾਂ ਕਰਕੇ ਨਸ਼ੇ ਕਰਦੇ ਨੇ, ਇਹਨਾਂ ਦੇ ਆਲਰੇਡੀ ਪਹਿਲਾਂ ਮੁਕੱਦਮੇ ਕਾਫੀ ਦਰਜ ਨੇ।
ਅੰਮ੍ਰਿਤਸਰ ਦੇ ਹਾਲ ਬਾਜ਼ਾਰ ਦੇ ਬਾਹਰ ਬਣੀਆਂ ਜਨ ਸੁਵਿਧਾਵਾਂ ਨੂੰ ਤੋੜੇ ਹੋਏ 2 ਸਾਲ ਹੋ ਚੁੱਕੇ ਹਨ, ਜਿਸ ਕਾਰਨ ਆਸ-ਪਾਸ ਦੇ ਦੁਕਾਨਦਾਰਾਂ ਨੂੰ ਕਾਫੀ ਮੁਸ਼ਕਿਲਾਂ ਝੇਲਣੀਆਂ ਪੈ ਰਹੀਆਂ ਹਨ। ਇਸ ਸੰਬੰਧੀ ਸਾਡੀ ਫਾਸਟਵੇ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇਸ ਜਗ੍ਹਾ ਜਲਦ ਤੋਂ ਜਲਦ ਜਨ ਸੁਵਿਧਾਵਾਂ ਮੁਹੱਈਆ ਕਰਵਾਈਆਂ ਜਾਣ ਤਾਂ ਜੋ ਉਹਨਾਂ ਦੀਆਂ ਦਿੱਕਤਾਂ ਦਾ ਹੱਲ ਹੋ ਸਕੇ।
ਦੇਖੋ ਜੀ, ਸਭ ਤੋਂ ਵੱਡੀ ਸੁਵਿਧਾ ਜਿਹੜੀ ਇੱਥੇ ਹੈਗੀ ਸੀ, ਉਹ ਬਾਥਰੂਮ ਕਰਨ ਜਾਣ ਦੀ ਸੀਗੀ ਤੇ ਬਾਥਰੂਮ ਇੱਥੋਂ ਮੇਰੇ ਖਿਆਲ 2 ਸਾਲ ਹੋ ਗਏ ਆ, ਕਾਰਪੋਰੇਸ਼ਨ ਨੇ ਤੋੜ ਕੇ ਰੱਖਿਆ ਹੈ, ਨਾ ਇਹਨੂੰ ਬਣਾ ਰਹੇ ਨੇ। ਔਰ ਲੋਕ ਜਿਹੜੇ ਨਾ ਪੁਰਾਣੀਆਂ ਆਦਤਾਂ ਪਈਆਂ ਨੇ, ਉਹ ਬਾਹਰ ਹੀ ਆ ਕੇ ਨਾ ਟੁੱਟੇ ਹੋਏ ਬਾਥਰੂਮ ਦੇ ਬਾਹਰ ਹੀ ਖਲੋ ਕੇ ਉਹ ਗੇਟ ਦੇ ਨਾਲ ਹੀ ਪਿਸ਼ਾਬ ਕਰੀ ਜਾਂਦੇ ਨੇ, ਜਿਹੜੀ ਕਿ ਦੁਕਾਨਦਾਰਾਂ ਨੂੰ ਬੜੀ ਪਰੇਸ਼ਾਨੀ ਹੁੰਦੀ ਹੈ। ਸਾਰਾ ਦਿਨ ਇੱਥੇ ਬੋ ਮਚੀ ਰਹਿ ਜਾਂਦੀ ਹੈ। ਕਾਰਪੋਰੇਸ਼ਨ ਨੂੰ ਦੋ ਤਿੰਨ ਵਾਰੀ ਕਿਹਾ ਬਣਾਉਣ ਵਾਸਤੇ, ਕਿੰਨੀ ਵਾਰੀ ਐਪਲੀਕੇਸ਼ਨ ਵੀ ਦਿੱਤੀ ਗਈ ਹੈ, ਕਮਿਸ਼ਨਰ ਸਾਹਿਬ ਨੂੰ ਵੀ ਮਿਲੇ ਆ, ਪਰ ਕਿਸੇ ਤਰ੍ਹਾਂ ਦੀ ਕੋਈ ਸੁਣਵਾਈ ਨਹੀਂ ਹੋਈ। ਹਾਲ ਗੇਟ ਇੱਕ ਚੌਂਕ ਹੀ ਐਸਾ ਵਾ ਵੀ ਜਿੱਥੇ ਬਾਥਰੂਮ ਹੀ ਨਹੀਂ ਹੈਗਾ, ਵੀ ਸਾਰਾ 2, 3, 4 ਲੱਖ ਬੰਦਾ ਰੋਜ਼ ਦਿਹਾੜੀ ਇਹ ਗੇਟ ਦੇ ਵਿੱਚੋਂ ਲੰਘਦਾ। ਕਿਸੇ ਨੇ ਬਾਥਰੂਮ ਜਾਣਾ ਹੋਵੇ, ਉਹਨੂੰ ਬੜੀ ਪਰੇਸ਼ਾਨੀ ਹੁੰਦੀ ਹੈ। ਰਾਹਗੀਰ ਨੂੰ ਬੜੀ ਪਰੇਸ਼ਾਨੀ ਹੁੰਦੀ, ਉਹਨੂੰ ਲੱਭਦਾ ਨਹੀਂ ਕਿ ਬਾਥਰੂਮ ਹੈਗਾ ਕਿੱਥੇ ਹੈ। ਦੇਖੋ, ਸਮਾਰਟ ਸਿਟੀ ਤੇ ਸਾਰੀਆਂ ਚੀਜ਼ਾਂ ਪੂਰੀਆਂ ਹੋਣ ਤੇ ਫੇਰ ਹੀ ਸਮਾਰਟ ਸਿਟੀ ਬਣੇਗਾ ਨਾ। ਇਹ ਤੇ ਅੱਧ ਪਚੱਧਾ ਬਣਾ ਦਿਓ, ਜੇ ਕੋਈ ਸੀਵਰੇਜ ਸਿਸਟਮ ਨਹੀਂ ਬਣਾਇਆ, ਜੇ ਕੋਈ ਸੜਕ ਨਹੀਂ ਬਣੀ, ਜੇ ਕੋਈ ਲਾਈਟ ਨਹੀਂ ਲੱਗੀ, ਤੇ ਫਿਰ ਉਹ ਕਾਹਦਾ ਸਮਾਰਟ ਸਿਟੀ ਹੋਏਗਾ? ਜਾਂ ਤੇ ਪੂਰੀਆਂ ਸੁਵਿਧਾਵਾਂ ਹੋਣ, ਫਿਰ ਤੇ ਉਹਨੂੰ ਕੰਪਲੀਟ ਸਮਾਰਟ ਸਿਟੀ ਕਿਹਾ ਜਾਏਗਾ। ਲੇਡੀਜ਼ ਵਾਸਤੇ ਬਾਥਰੂਮ ਵੈਸੇ ਅਲੱਗ ਚਾਹੀਦਾ ਇੱਥੇ, ਉਹ ਵੀ ਕੋਈ ਨਹੀਂ ਹੈਗਾ ਇੱਥੇ। ਜੈਂਟਸ ਵਾਸਤੇ ਨਹੀਂ ਹੈਗਾ। ਲੋਕੀ ਗੇਟ ਦੇ ਨਾਲ ਹੀ ਖਲੋ ਕੇ ਪਿਸ਼ਾਬ ਕਰਕੇ ਚਲੇ ਜਾਂਦੇ ਨੇ। ਅਗਰ ਕੋਈ ਲੇਡੀਜ਼ ਹੋਵੇ, ਬਾਹਰ ਦੀ ਟੂਰਿਸਟ ਹੋਵੇ, ਉਹਨਾਂ ਜਾਣਾ ਪਵੇ, ਉਹਨਾਂ ਲਈ ਕਿੰਨੀ ਵੱਡੀ ਪਰੇਸ਼ਾਨੀ ਹੈ।
ਉਹ ਆ ਕੇ ਕੋਈ ਨਾ ਕੋਈ ਫਿਰ ਹਸਪੀਟਲ ਵੇਖਦੇ ਆ, ਕਿਸੇ ਹਸਪੀਟਲ ਚਲੇ ਜਾਈਏ ਜਾਂ ਕੋਈ ਬੈਂਕ ਦੇਖਦੇ ਆ ਕਿ ਚਲੋ ਬੈਂਕ ਜਾ ਕੇ ਵੀ ਫ੍ਰੀ ਹੋ ਗਿਆ ਹੀ ਹੈ ਜਰਾ। ਮੇਨ ਗੇਟ ਦੀ ਹੱਦ ਕਰਕੇ ਇੱਥੇ ਬਹੁਤ ਜ਼ਰੂਰੀ ਹੈ। ਇੱਥੇ ਦੋ ਤਿੰਨ ਬਾਥਰੂਮ ਚਾਹੀਦੇ, ਇੱਕ ਨਾਲ ਵੀ ਗੁਜ਼ਾਰਾ ਕੋਈ ਨਹੀਂਗਾ। ਲੇਡੀਜ਼ ਵਾਸਤੇ ਅਲੱਗ ਚਾਹੀਦਾ, ਜੈਂਟਸ ਵਾਸਤੇ ਅਲੱਗ ਚਾਹੀਦਾ ਔਰ ਹੋਣਾ ਵੀ ਬੜਾ ਵਧੀਆ ਸਾਫ਼ ਸੁਥਰਾ ਸੋਹਣਾ ਬਣਿਆ ਹੋਣਾ ਚਾਹੀਦਾ, ਤਾਂ ਕਿ ਜਿਹੜਾ ਕੋਈ ਆਵੇ ਦੇਖੇ ਵੀ ਹਾਂ ਵੀ ਸ਼ਹਿਰ ਦੀ ਸਾਫ਼ ਸਫਾਈ ਹੋਈ ਹੋਈ ਹੈ।
ਗੁਰੂ ਨਗਰੀ ਕਹਿਣ ਨੂੰ ਸਮਾਰਟ ਸਿਟੀ, ਪਰ ਉਹਦੀ ਜ਼ਮੀਨੀ ਸਤਰ ਤੇ ਗੱਲ ਕਰ ਲਈਏ, ਉਹਦੀਆਂ ਮੂੰਹੋਂ ਬੋਲਦੀਆਂ ਤਸਵੀਰਾਂ ਕੁਝ ਹੋਰ ਹੀ ਨੇ। ਮੇਨ ਹਾਲ ਗੇਟ ਦੀ ਮੇਨ ਹੱਬ ਹੈ। ਚੌਂਕ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਜਿਹੜਾ ਗੇਟ ਦੇ ਨਾਲ ਬਿਲਕੁਲ ਜਨ ਸੁਵਿਧਾਵਾਂ ਬਣੀਆਂ ਸੀਗੀਆਂ, ਜੋ ਕਿ 2 ਸਾਲ ਤੋਂ ਪ੍ਰਸ਼ਾਸਨ ਵੱਲੋਂ ਢਾਹ ਦਿੱਤੀਆਂ ਗਈਆਂ ਨੇ। ਪਰ ਹੁਣ ਜੇ ਗੱਲ ਕਰ ਲਈਏ, ਐਸੇ ਇੰਨੇ ਕੁ ਏਰੀਆ ਦੀਵਾਰ ਦੇ ਨਾਲ ਬਿਲਕੁਲ ਗੰਦਾ ਮਾਹੌਲ ਸਾਰਾ ਬਣਿਆ ਪਿਆ ਹੈ। ਦੁਕਾਨਦਾਰਾਂ ਦੀ ਗੱਲ ਕਰ ਲਈਏ ਬਾਹਰਲੇ ਪਾਸੇ ਤੇ ਕਾਫੀ ਬਦਬੂ ਵਾਲਾ ਸਿਸਟਮ ਸਾਰਾ ਬਣਿਆ ਹੋਇਆ ਹੈ, ਜਿਹਦੇ ਸਬੰਧ ਦੇ ਵਿੱਚ ਲੋਕਾਂ ਵੱਲੋਂ ਸਾਡੀ ਟੀਮ ਨਾਲ ਗੱਲਬਾਤ ਕਰਦੇ ਇੱਕੋ ਹੀ ਆਖਣਾ ਹੈ ਕਿ ਹਾਲ ਬਜ਼ਾਰ ਦੇ ਕੋਲ ਕਾਫੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਦੁਕਾਨਦਾਰ ਨੇ ਜਾਂ ਲੇਡੀਜ਼ ਵੀ ਉੱਥੇ ਕੰਮ ਕਰਦੀਆਂ ਨੇ, ਪਰ ਜਨ ਸੁਵਿਧਾਵਾਂ ਨਾ ਹੋਣ ਕਰਕੇ ਲੋਕਾਂ ਨੂੰ ਇੱਥੋਂ ਕਾਫੀ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਿਸ ਸਬੰਧ ਦੇ ਵਿੱਚ ਲੋਕਾਂ ਦੀ ਇੱਕੋ ਹੀ ਮੰਗ ਹੈ ਕਿ ਪ੍ਰਸ਼ਾਸਨ ਵੱਲੋਂ ਜੇ ਇਸ ਜਨ ਸੁਵਿਧਾਵਾਂ ਨੂੰ ਢਾਇਆ ਗਿਆ ਪੁਰਾਣੀਆਂ ਹੋਣ ਕਰਕੇ, ਪਰ ਇੱਥੇ ਕੋਈ ਨਵੀਆਂ ਵਧੀਆ ਬਣਾਈਆਂ ਜਾਣ ਤਾਂ ਜੋ ਸ਼ਹਿਰ ਜਿਹੜਾ ਸਮਾਰਟ ਸਿਟੀ ਕਹਿਣ ਨੂੰ ਹੈਗਾ, ਉੱਥੇ ਸਮਾਰਟ ਸਿਟੀ ਦੀਆਂ ਕੋਈ ਚੀਜ਼ਾਂ ਨਜ਼ਰ ਵੀ ਆ ਸਕਣ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, Amritsar.
ਪੁਰਾਣਾ ਸ਼ਿਵਾਲਾ ਤੇ ਗੁਮਟਾਲਾ ਵਿਖੇ ਬਣੇ ਸ਼ਿਵਾਲਾ ਵਿਖੇ ਮਹਾਸ਼ਿਵਰਾਤਰੀ ਦੇ ਮੌਕੇ ਤੇ ਸਮਾਗਮ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਮੁੱਖ ਤੌਰ ਤੇ ਹਾਜ਼ਰ ਹੋਏ ਅਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਸ਼੍ਰੀ ਸੋਨੀ ਨੇ ਸਾਰੇ ਸ਼ਹਿਰ ਵਾਸੀਆਂ ਨੂੰ ਸ਼ਿਵਰਾਤਰੀ ਦੀ ਵਧਾਈ ਦਿੱਤੀ। ਇਸ ਮੌਕੇ ਸਾਬਕਾ ਕੌਂਸਲਰ ਵਿਕਾਸ ਸੋਨੀ, ਅਮਨ ਵੇਰਕਾ ਸਮੇਤ ਸੰਗਤਾਂ ਮੌਜੂਦ ਸਨ।
ਪ੍ਰਭੂ ਜੀ, ਪ੍ਰਭੂ ਜੀ।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਅਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਸ਼੍ਰੀ ਆਰਤੀ ਸ਼ਿਵ ਦੁਰਗਾ ਮੰਦਿਰ ਟਰਸਟ ਕਰਤਾਰ ਨਗਰ ਛੇਹਰਟਾ ਵਿਖੇ ਪਰਮ ਸੰਤ ਅਦਵੈਤ ਸਰੂਪ ਸ਼੍ਰੀ ਆਰਤੀ ਦੇਵਾ ਜੀ ਮਹਾਰਾਜ ਦੀ ਪ੍ਰਧਾਨਗੀ ਹੇਠ ਸ਼ਿਵਰਾਤਰੀ ਦੇ ਮੌਕੇ ਤੇ ਸਾਰੀ ਰਾਤ ਚਾਰ ਪਹਿਰ ਦੀ ਪੂਜਾ, ਰੁਦਰ ਅਭਿਸ਼ੇਕ ਅਤੇ ਰੁਦਰੀ ਮਹਾਯੱਗ ਕੀਤਾ ਗਿਆ, ਜਿਸ ਵਿੱਚ ਸਾਂਸਦ ਗੁਰਜੀਤ ਸਿੰਘ ਔਜਲਾ, ਸਾਬਕਾ ਕੌਂਸਲਰ ਸਤੀਸ਼ ਬੱਲੂ, ਸਾਬਕਾ ਕੌਂਸਲਰ ਰਮਨ ਰਮੀ ਨੇ ਸ਼ਿਰਕਤ ਕੀਤੀ।
समाज की सेवा करते रहें और इसी तरह आप कार्य करवाते रहें और करते रहें। यही परमेश्वर से प्रार्थना करते हुए आप भी जरूर दर्शन देना।
ਮਹਾਸ਼ਿਵਰਾਤਰੀ ਦੇ ਪਰਵ ਦੇ ਸੰਬੰਧ ਵਿੱਚ ਸ਼ਹਿਰ ਦੇ ਵੱਖ-ਵੱਖ ਇਲਾਕਿਆਂ 'ਚ ਲੰਗਰ ਲਗਾਏ ਗਏ। ਇਸ ਮੌਕੇ ਸਾਬਕਾ ਮੰਤਰੀ ਡਾਕਟਰ ਰਾਜਕੁਮਾਰ ਵੇਰਕਾ ਅਤੇ ਸਾਬਕਾ ਕੌਂਸਲਰ ਵਿਕਾਸ ਸੋਨੀ ਨੇ ਵਿਸ਼ੇਸ਼ ਤੌਰ ਤੇ ਪਹੁੰਚ ਕੇ ਲੰਗਰ ਦੀ ਸ਼ੁਰੂਆਤ ਕੀਤੀ। ਇਸ ਮੌਕੇ ਐਸਪੀ ਕੇਵਲ ਕੁਮਾਰ, ਕੁਮਾਰ ਅਮਿਤ ਸਮੇਤ ਕਈ ਲੋਕ ਮੌਜੂਦ ਸਨ। CIA staff 2 SI Balwinder Singh, ਗੁਰੂ ਕੀ ਵਡਾਲੀ ਅੰਮ੍ਰਿਤਸਰ ਵੱਲੋਂ ਇੱਕ ਦੋਸ਼ੀ ਨੂੰ ਕਾਬੂ ਕਰਕੇ 200 ਨਸ਼ੀਲੇ ਕੈਪਸੂਲ ਅਤੇ 300 ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ। ਗ੍ਰਿਫਤਾਰ ਦੋਸ਼ੀ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ 3 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ।
ਬਸ ਬਸ।
ਥਾਣਾ ਕੰਬੋਹ ਵੱਲੋਂ ਇੱਕ ਦੋਸ਼ੀ ਨੂੰ ਕਾਬੂ ਕਰਕੇ 30 ਬੋਰ ਪਿਸਟਲ ਅਤੇ 5 ਜ਼ਿੰਦਾ ਰੌਂਦ ਬਰਾਮਦ ਕੀਤੇ ਗਏ। ਥਾਣਾ ਮਹਿਤਾ ਪੁਲਿਸ ਵੱਲੋਂ ਦੋ ਲੁਟੇਰਿਆਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਇੱਕ 32 ਬੋਰ ਪਿਸਟਲ ਅਤੇ ਇੱਕ ਗੱਡੀ ਬਰਾਮਦ ਕੀਤੀ ਗਈ। Fastway ਦਾ ਫਿਲਮੀ ਚੈਨਲ ਨੰਬਰ 240 ਤੇ, Fastway ਮੂਵੀ ਚੈਨਲ ਨੰਬਰ 241 ਤੇ, Fastway ਮੈਟਰੋ ਚੈਨਲ ਨੰਬਰ 242 ਤੇ, Fastway ਮਿਊਜ਼ਿਕ ਚੈਨਲ ਨੰਬਰ 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ। ਲੋਕਾਂ ਦੀ ਦਿੱਖ ਅਤੇ ਖਿੱਚ ਦਾ ਕੇਂਦਰ ਬਣ ਰਹੇ ਹਨ ਹੱਥਾਂ ਨਾਲ ਤਿਆਰ ਕੀਤੇ ਅਲੱਗ-ਅਲੱਗ ਡਿਜ਼ਾਈਨ ਦੇ ਲੈਂਪ ਸਟੈਂਡ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ 5 रुपए से शुरू।
Funland in your city, unlimited fun.
तुझे देखा हुआ पागल पागल, तेरी body just a bottle bottle। पास आ जाने जा बन मेरी Yamaha। Let me, let me, let me hit the throttle। Let me make you move, Let me make you move। Call me bad boy baby, ਬੰਦਾ ਥੋੜਾ crack ਹੈ। ਜਾਨਲੇਵਾ ਜਾਨਲੇਵਾ razor ਮੇਰਾ swag ਹੈ। Let me make you move, Let me make you move। Call me bad boy baby, ਬੰਦਾ ਥੋੜਾ crack ਹੈ। ਜਾਨਲੇਵਾ ਜਾਨਲੇਵਾ razor ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਕਾਰ ਅਤੇ ਦਫ਼ਤਰ ਦੀ ਸਜਾਵਟ ਵਧਾਉਣ ਵਾਸਤੇ ਅਸੀਂ ਕਈ ਚੀਜ਼ਾਂ ਦਾ ਇਸਤੇਮਾਲ ਕਰਦੇ ਹਾਂ, ਜਿਸ ਵਿੱਚ ਲੈਂਪ ਸ਼ਾਮਿਲ ਹਨ। ਟੇਬਲ ਤੇ ਰੱਖਣ ਵਾਲੇ ਜਾਂ ਉੱਚੇ ਸਟੈਂਡ ਵਾਲੇ ਲੈਂਪ ਮਾਰਕੀਟ ਵਿੱਚ ਉਪਲਬਧ ਹਨ। ਮਸ਼ੀਨਾਂ ਤੋਂ ਤਿਆਰ ਕੀਤਾ ਸਮਾਨ ਅਕਸਰ ਮਾਰਕੀਟ ਵਿੱਚ ਆਸਾਨੀ ਨਾਲ ਮਿਲ ਜਾਂਦਾ ਹੈ, ਪਰ ਕੁਝ ਕਾਰੀਗਰ ਲੱਕੜ ਦੇ ਲੈਂਪ ਹੱਥਾਂ ਨਾਲ ਤਿਆਰ ਕਰਦੇ ਹਨ। ਲੱਕੜ ਦੇ ਚੌਕੌਰ ਪੀਸ ਵਿੱਚੋਂ ਅਲੱਗ-ਅਲੱਗ ਡਿਜ਼ਾਈਨ ਦੇ ਲੈਂਪ ਸਟੈਂਡ ਤਿਆਰ ਕੀਤੇ ਜਾਂਦੇ ਹਨ। ਸਾਡੀ ਟੀਮ ਨੇ ਹੱਥ ਨਾਲ ਤਿਆਰ ਹੁੰਦੇ ਲੈਂਪ ਦੀ ਵਰਕਸ਼ਾਪ ਨੂੰ ਕਵਰ ਕੀਤਾ ਅਤੇ ਉਸ ਥਾਂ ਦੇ ਮਾਲਿਕ ਨੇ ਆਪਣੇ ਕੰਮ ਬਾਰੇ ਦੱਸਿਆ।
ਮੇਰਾ ਨਾਮ ਬ੍ਰਹਮਜੀਤ ਸਿੰਘ ਹੈ ਜੀ। ਅਸੀਂ Amritsar ਹੈਂਡੀਕ੍ਰਾਫਟਸ ਆਈਟਮਸ ਬਣਾਉਂਦੇ ਹਾਂ। ਉਹਦੇ ਵਿੱਚ ਸਪੈਸ਼ਲਿਟੀ ਸਾਡੀ ਜਿਹੜੀ ਹੈ ਉਹ ਟੇਬਲ ਲੈਂਪਸ ਹੈ, ਵੁਡਨ ਕਰਾਫਟਡ ਟੇਬਲ ਲੈਂਪਸ, ਔਰ ਬਹੁਤ ਸਾਲਾਂ ਤੋਂ ਅਸੀਂ ਇਹ ਬਣਾ ਰਹੇ ਹਾਂ ਔਰ ਸਾਡੀਆਂ ਯੂਨੀਕ ਆਈਟਮਸ ਨੇ ਔਰ ਟੋਟਲੀ ਜਿਹੜੀ ਆ ਅਸੀਂ ਜਿਹੜਾ ਵਾ ਇਹ ਹੈਂਡਮੇਡ ਹੈਗੀਆਂ ਨੇ ਔਰ ਸਾਡਾ ਮਾਲ ਸੇਲ ਹੋ ਵੀ ਰਿਹਾ। ਅਸੀਂ ਡਾਇਰੈਕਟ ਸੇਲਸ ਵੀ ਦੇਖਦੇ ਹਾਂ ਔਰ ਸਾਡੇ ਕੋਲ ਡੀਲਰਸ ਵੀ ਨੇ। ਹਾਂ, ਸਾਰਾ ਬਾਈ ਹੈਂਡ ਹੀ ਹੁੰਦਾ ਜੀ, ਐਕਸੈਪਟ ਡਰਿਲਿੰਗ। ਬਾਕੀ ਜਿਹੜਾ ਸਾਰਾ ਜਿਹੜਾ ਜੋਬ ਹੈ ਆਲ ਹੈਂਡਮੇਡ ਹੈ ਔਰ ਰਾ ਵੁੱਡ ਤੋਂ ਅਸੀਂ ਲੌਗਸ ਤੋਂ ਕਟਿੰਗ ਕਰਵਾ ਕੇ, ਆਪਣੇ ਬਲੋਕਸ ਬਣਵਾ ਕੇ, ਉਸ ਤੋਂ ਬਾਅਦ ਜਿਹੜੀ ਇਹਨੂੰ ਸ਼ੇਪ ਦਿੰਦੇ ਹਾਂ, ਡਿਫਰੈਂਟ ਡਿਫਰੈਂਟ ਸ਼ੇਪਸ ਦਿੰਦੇ ਹਾਂ। ਸਾਡੇ ਪਾਸ ਹਰ ਸਾਈਜ਼ ਦੀ ਜਿਹੜੀ ਹੈ ਲੈਂਪ ਰੈਡੀ ਹੁੰਦੀ ਹੈ। ਰਾਈਟ ਸਟਾਰਟ ਫਰੋਮ 12 ਇੰਚ ਤੋਂ ਲੈ ਕੇ 5 ਫੀਟ ਤਾਈਂ ਅਸੀਂ ਜਿਹੜੀ ਲੈਂਪਸ ਜਿਹੜੀਆਂ ਬਣਾਉਂਦੇ ਹਾਂ। ਸਾਡੇ ਸੈਂਟਰਲ ਤੋਂ ਜੀ ਸਾਡੀ ਜਿਹੜੀ ਇੱਕ ਮਿਨਿਸਟਰੀ ਆਫ ਟੈਕਸਟਾਈਲ ਦੇ ਜਿਹੜਾ ਵਾ ਉਹਨਾਂ ਦਾ ਇੱਕ ਡਿਪਾਰਟਮੈਂਟ ਹੈਂਡੀਕ੍ਰਾਫਟਸ ਨੂੰ, ਆਰਟੀਜ਼ਨਸ ਨੂੰ ਦੇਖਦਾ। ਉਹਦੇ ਤੋਂ ਸਾਨੂੰ ਜਿਹੜੀਆਂ ਲੀਡਸ ਮਿਲਦੀਆਂ ਸਨ ਪਹਿਲਾਂ, ਹੁਣ ਤੇ ਉਹ ਵੀ ਨਹੀਂ ਮਿਲ ਰਹੀਆਂ 2-3 ਸਾਲ ਤੋਂ। ਉਹਦੇ ਵਿੱਚ ਸਾਨੂੰ ਪਾਰਟੀਸਪੇਸ਼ਨ ਦਾ ਵੀ ਜਿਹੜਾ ਚਾਂਸ ਦਿੰਦੇ ਸੀ, but that is outside Punjab, Amritsar ਤੇ ਨਹੀਂ, ਪੰਜਾਬ ਤੋਂ ਬਾਹਰ ਜਿਹੜੀਆਂ ਹੁੰਦੀਆਂ ਸਨ, ਉਹਨਾਂ ਵਾਸਤੇ ਸਾਨੂੰ ਇਨਵੀਟੇਸ਼ਨ ਆਉਂਦੇ ਸਨ। ਸ਼ਾਇਦ ਅਸੀਂ ਉਹਦੇ ਵਿੱਚ ਕਿਸੇ ਵਿੱਚ ਵੀ ਪਾਰਟੀਸਪੇਟ ਨਹੀਂ ਕਰ ਪਾਏ, because ਬਹੁਤ ਦੂਰ ਹੁੰਦੀਆਂ ਨੇ, ਯੂਪੀ 'ਚ ਹੈ, ਗੁਜਰਾਤ 'ਚ ਨੇ, ਮੱਧ ਪ੍ਰਦੇਸ਼ 'ਚ ਹੈ ਜਾਂ ਦਿੱਲੀ 'ਚ ਨੇ। ਸੋ ਸਾਡੀ ਉਹ ਵਾਇਬਿਲਿਟੀ, because ਸਾਡੀ ਜਿਹੜੀ ਆਈਟਮ ਹੈ ਫਰਜਾਈਲ ਹੈ, ਟੁੱਟਣ ਵਾਲੀ ਹੈ, ਸੋ ਅਸੀਂ ਇਹਨੂੰ ਬਹੁਤਾ ਇਸ ਤਰ੍ਹਾਂ ਟਰਾਂਸਪੋਰਟ ਨਹੀਂ ਕਰ ਪਾਉਂਦੇ ਇਨ ਬਲਕ ਦੇ ਵਿੱਚ। ਇੰਡੀਵਿਜੂਅਲ ਉਹਦਾ ਪੀਸ ਜਿਹੜਾ ਵਾ ਉਹ ਸਾਡਾ ਪੈਕ ਹੋ ਜਾਂਦਾ ਵਾ। ਤੋ ਸੈਂਟਰ ਤੋਂ ਤੇ ਸਾਨੂੰ ਸਪੋਰਟ ਹੈ, ਸਟੇਟ ਗਵਰਨਮੈਂਟ ਵੱਲੋਂ ਸਾਨੂੰ ਕੋਈ ਜਿਹੜੀ ਸਾਨੂੰ ਆਸ ਹੈ ਜਾਂ ਜਿਹੜਾ ਪਲੇਟਫਾਰਮ ਮਿਲਣਾ ਚਾਹੀਦਾ, that is not available right now. ਜੇ ਕੁਝ ਹੋਏਗਾ ਵੀ, ਬਟ ਸਾਡੇ ਤਾਈਂ ਨਹੀਂ ਉਹ ਪਹੁੰਚਿਆ ਕਦੇ। ਹਾਂ, ਸਾਡਾ ਤੇ ਹੈ ਜੀ ਸਟੇਟ ਦੇ ਵਿੱਚ ਅਸੀਂ ਵੀ ਆਰ ਬਲੈਸਡ ਵਨ ਕਿ ਸਾਡੇ ਅੰਮ੍ਰਿਤਸਰ ਦੇ ਵਿੱਚ ਜਿਹੜੀ ਆ ਉਹ ਪਾਈਟੈਕਸ ਵੀ ਹਰ ਸਾਲ ਆਰਗੇਨਾਈਜ਼ ਹੁੰਦੀ ਹੈ, ਬਟ we never expect ਔਰ we never been approached by the department ਵੀ ਤੁਸੀਂ ਆਪਣੀ ਜਿਹੜੀ ਆਈਟਮ ਤੁਹਾਡੀ ਜਿਹੜੀ ਬਣ ਰਹੀ ਆ, ਉਹਨੂੰ ਤੁਸੀਂ ਇੱਥੇ ਡਿਸਪਲੇ ਤੇ ਲਾਓ। ਜਦ ਕਿ ਅੰਮ੍ਰਿਤਸਰ ਦੇ ਵਿੱਚ ਤੇ ਬਹੁਤ ਵਧੀਆ ਇੰਡਸਟਰੀ ਹੈ ਹੈਂਡੀਕ੍ਰਾਫਟਸ ਦਾ ਜਿਹੜਾ ਵਾ, ਬਹੁਤ ਜ਼ਿਆਦਾ ਇੱਥੇ ਜਿਹੜਾ ਮੈਨੂਫੈਕਚਰਿੰਗ ਵੀ ਆ, ਲੇਕਿਨ ਸਾਨੂੰ ਇਸ ਤਰ੍ਹਾਂ ਉੱਧਰੋਂ ਪਲੇਟਫਾਰਮ ਮਿਲਿਆ ਨਹੀਂ।
ਅੱਜ ਦਾ ਮਸ਼ੀਨੀ ਯੁੱਗ ਹੈ ਔਰ ਮਸ਼ੀਨੀ ਯੁੱਗ ਵਿੱਚ ਵੇਖਿਆ ਜਾਂਦਾ ਕਿ ਬਹੁਤ ਘੱਟ ਲੋਕ ਇਹੋ ਜਿਹੇ ਨੇ ਜਿਹੜੇ ਕਿ ਆਪਣੇ ਹੱਥਾਂ ਨਾਲ ਕੋਈ ਨਾ ਕੋਈ ਆਈਟਮ ਤਿਆਰ ਕਰਦੇ ਹਨ। ਜਿਵੇਂ ਤੁਸੀਂ ਵੇਖਿਆ ਕਿ ਟੇਬਲ ਲੈਂਪਸ ਦਾ ਇੱਕ ਕਾਫੀ ਵਾਸਟ ਵੈਰਾਈਟੀ ਹੈ ਇਹਨਾਂ ਕੋਲ ਔਰ ਇੱਕ ਇੱਕ ਆਈਟਮ ਜਿਹੜੀ ਹੈਗੀ ਉਹ ਬਾਈ ਹੈਂਡ ਪ੍ਰੀਪੇਅਰਡ ਹੈ ਔਰ ਨਾਲੇ ਅਸੈਂਬਲੀ ਵੀ ਜਿਹੜੀ ਹੈਗੀ ਹੈ ਉਹ ਹੱਥਾਂ ਨਾਲ ਹੀ ਹੈ। ਮਸ਼ੀਨ ਕਿਤੇ ਵੀ ਯੂਜ਼ ਨਹੀਂ ਹੁੰਦੀ, ਕੋਈ ਇੱਕ ਅੱਧ ਨੈਸੈਸਿਟੀ ਪੁਆਇੰਟ ਜਿਹੜਾ ਹੋਵੇ ਉੱਥੇ ਕਿਤੇ ਯੂਜ਼ ਕਰਦੇ ਹਨ, ਅਦਰਵਾਈਜ਼ ਬਾਕੀ ਕੰਮ ਜਿਹੜਾ ਹੈਗਾ ਹੈ, ਉਹ ਸਾਰਾ ਸਾਰਾ ਹੱਥ ਨਾਲ। ਖੁਸ਼ੀ ਹੁੰਦੀ ਹੈ ਇਹੋ ਜਿਹੇ ਲੋਕਾਂ ਨੂੰ ਵੇਖ ਕੇ ਕਿ ਅੰਮ੍ਰਿਤਸਰ ਦੇ ਵਿੱਚ ਇਹ ਵੀ ਹਨ, ਲੇਕਿਨ ਅਪਰੋਚ ਇਹਨਾਂ ਤੱਕ ਲੋਕੀ ਨਹੀਂ ਕਰ ਪਾਉਂਦੇ। ਕੈਮਰਾ ਪਰਸਨ ਰਾਕੇਸ਼ ਨਾਲ ਜੇਪੀ ਸਿੰਘ, ਫਾਸਟ ਨਿਊਜ਼, ਅੰਮ੍ਰਿਤਸਰ।
ਮੰਦਿਰ ਪੂਜਯ ਮਾਤਾ ਲਾਲ ਦੇਵੀ ਮਾਡਲ ਟਾਊਨ ਤੋਂ ਮਾਤਾ ਚਿੰਤਪੁਰਨੀ ਦੇ ਦਰਸ਼ਨਾਂ ਲਈ ਬੱਸ ਯਾਤਰਾ ਰਵਾਨਾ ਹੋਈ। ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ।
ਕੀ ਜੈ। ਸ਼ੰਕਰ ਸੋਨ ਕੇਸਰੀ ਨੰਦਨ, ਤੇਜ ਪ੍ਰਤਾਪ ਮਹਾਜਗਵੰਦਨ, ਵਿਦਿਆਵਾਨ ਗੁਣੀ ਅਤਿ ਚਾਤੁਰ ਰਾਮ। ਜੈ ਰਾਮ ਮੇਰੇ ਪ੍ਰਭੂ ਰਾਮ ਜੈ ਕਹੂ ਰਾਮ ਦੂਤ ਅਤੁਲਿਤ ਬਲ ਧਾਮਾ ਅੰਜਨੀ।
ਖੱਤਰੀ ਸਭਾ ਮਹਿਲਾ ਮੰਡਲ ਅਤੇ ਖੱਤਰੀ ਸਭਾ ਵੱਲੋਂ ਲੋਹਾਰਕਾ ਰੋਡ ਵਿਖੇ ਪ੍ਰਭੂ ਵਰਦਾਨ ਕੈਂਪ ਖੱਤਰੀ ਸਭਾ ਦੇ ਪ੍ਰਧਾਨ ਜਗਦੀਸ਼ ਅਰੋੜਾ ਅਤੇ ਖੱਤਰੀ ਸਭਾ ਮਹਿਲਾ ਮੰਡਲ ਦੇ ਪ੍ਰਧਾਨ ਡਾਕਟਰ ਸਵਰਾਜ ਗਰੋਵਰ ਦੀ ਅਗਵਾਈ ਹੇਠ ਲਗਾਇਆ ਗਿਆ। 1000 ਤੋਂ ਵੱਧ ਲੋੜਵੰਦ ਲੋਕਾਂ ਦੇ ਵਿੱਚ ਗਰਮ ਕੱਪੜੇ, ਭਾਂਡੇ, ਫਲ, ਖਾਣ ਪੀਣ ਦਾ ਸਮਾਨ ਅਤੇ ਹੋਰ ਸਮਾਨ ਵੰਡਿਆ ਗਿਆ। ਇਸ ਮੌਕੇ ਜਨਰਲ ਸਕੱਤਰ ਦਿਨੇਸ਼ ਖੰਨਾ, ਰਾਜ ਟੰਡਨ, ਸ਼੍ਰੀਮਤੀ ਅੰਜਨਾ ਸੇਠ, ਸ਼੍ਰੀਮਤੀ ਡੋਲੀ ਪਾਟੀਆ ਸਮੇਤ ਮੈਂਬਰ ਹਾਜ਼ਰ ਸਨ।
जैसे कि हर साल यहाँ पर सतीश बदवार टेंट हाउस है, तो यहाँ पर कपड़े, बर्तन, जूते, चप्पल और घर का दूसरा सामान जो है वो दिया जाता है, वितरण किया जाता है, जिसको कि हम प्रभु वरदान कैंप बोलते हैं। और ये कई सालों से चल रहा है, 7-8 साल हो गए हैं। हर साल जो है वो शिवरात्रि के दिन यहाँ पर लगाया जाता है और जो भी ज़रूरतमंद बच्चे हैं, जो ज़रूरतमंद महिलाएं हैं या फिर पुरुष हैं, तो उनको उनके हिसाब से जो है वो कपड़े दिए जाते हैं।
ਮੰਦਿਰ ਸ਼ਿਵਧਾਮ ਬਾਬਾ ਸਰੂਪਦਾਸ ਜੀ ਕੁੱਬੀ ਬੇਰੀ ਸ਼ਕਤੀ ਨਗਰ ਵਿਖੇ ਮੰਦਿਰ ਕਮੇਟੀ ਪ੍ਰਧਾਨ ਪ੍ਰਮੋਦ ਭਾਟੀਆ ਅਤੇ ਸ਼੍ਰੀਮਤੀ ਵੀਨਾ ਭਾਟੀਆ ਦੀ ਦੇਖ ਰੇਖ ਹੇਠ ਭਗਵਾਨ ਸ਼ਿਵ ਜੀ ਅਤੇ ਮਾਤਾ ਪਾਰਵਤੀ ਜੀ ਦਾ ਵਿਆਹ ਪਰਵ ਬੜੀ ਧੂਮਧਾਮ ਅਤੇ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਪੰਡਿਤ ਫਤਿਹ ਕ੍ਰਿਸ਼ਨ ਨੇ ਰੁਦਰ ਅਭਿਸ਼ੇਕ ਪੂਜਾ ਕੀਤੀ। ਕੁਮਾਰ ਅਸ਼ਵਨੀ, ਗੌਰਵ ਸੰਵਰਾ, ਮੁਨੀਸ਼ ਢੋਲਕੀ ਨੇ ਸ਼ਿਵ ਵਿਵਾਹ ਪੜ੍ਹਿਆ। ਇਸ ਮੌਕੇ ਮੰਗਲ ਸਿੰਘ ਕਿਸ਼ਨਪੁਰੀ, ਪ੍ਰਿੰਸੀਪਲ ਅਮਨਪ੍ਰੀਤ ਕੌਰ, ਸਾਬਕਾ ਵਿਧਾਇਕ ਜੁਗਲ ਕਿਸ਼ੋਰ ਸ਼ਰਮਾ ਸਮੇਤ ਉਹਨਾਂ ਦੀ ਪਤਨੀ ਅਤੇ ਫਿਲਮ ਸਟਾਰ ਅਰਵਿੰਦਰ ਪੱਟੀ ਨੇ ਹਾਜ਼ਰੀ ਭਰੀ ਅਤੇ ਆਸ਼ੀਰਵਾਦ ਪ੍ਰਾਪਤ ਕੀਤਾ। OBC ਮੋਰਚਾ ਪੰਜਾਬ ਦੇ ਪ੍ਰਧਾਨ ਅਮਰਪਾਲ ਸਿੰਘ ਬੋਨੀ ਅਜਨਾਲਾ ਨੇ ਮਿਹਨਤੀ ਤੇ ਇਮਾਨਦਾਰ ਭਾਜਪਾ ਆਗੂ ਬਲਜਿੰਦਰ ਸਿੰਘ ਬੱਬੂ ਨੂੰ OBC ਮੋਰਚੇ ਦਾ ਕਾਰਜਕਾਰਨੀ ਮੈਂਬਰ ਨਿਯੁਕਤ ਕੀਤੇ ਜਾਣ ਤੇ ਵਧਾਈ ਦਿੱਤੀ। ਇਸ ਮੌਕੇ ਭਾਜਪਾ ਆਗੂ ਹਰਜਿੰਦਰ ਸਿੰਘ ਰਾਜਾ, ਅਰਵਿੰਦਰ ਸ਼ਰਮਾ, ਵਿਜੇ ਨਾਹਰ, ਮਨਜੀਤ ਮਿੰਟੂ, ਵਿਸ਼ਾਲ ਚੌਹਾਨ ਸਮੇਤ ਕਈ ਲੋਕ ਮੌਜੂਦ ਸਨ।
ਔਰ ਇਦਾਂ ਦੇ ਜੁਝਾਰੂ ਲੀਡਰ ਜਿਹੜੇ ਆ ਉਹ ਅੱਗੇ ਆਉਣੇ ਚਾਹੀਦੇ ਆ ਔਰ ਭਾਰਤੀ ਜਨਤਾ ਪਾਰਟੀ ਨੇ ਵਿਖਾ ਦਿੱਤਾ ਵਾ ਕਿ ਕੰਮ ਦਾ ਮੁੱਲ ਪੈਂਦਾ ਵਾ। ਅੱਜ ਇਹਨਾਂ ਨੂੰ OBC ਮੋਰਚੇ ਦਾ ਕਾਰਜਕਾਰਨੀ ਮੈਂਬਰ ਜਿਹੜਾ ਪਏ ਆ, ਉਹਦੇ ਲਈ ਤਹਿ ਦਿਲ ਤੋਂ ਅਸੀਂ ਪਾਰਟੀ ਦਾ ਧੰਨਵਾਦ ਕਰਦੇ ਹਾਂ।
ਅੱਜ ਅਸੀਂ ਬਲਜਿੰਦਰ ਸਿੰਘ ਬੱਬੂ ਵੀਰ ਨੂੰ OBC ਮੋਰਚਾ ਪੰਜਾਬ ਦੀ ਕਾਰਜਕਾਰਨੀ ਜਿਹੜੀ ਮੈਂਬਰ ਉਹਦਾ ਨਿਯੁਕਤ ਕੀਤਾ ਹੈ। ਉਹਦੇ ਨਾਲ ਸਾਡੇ ਵੀਰ ਸੁਖਵਿੰਦਰ ਸਿੰਘ ਜੀ ਬਾਊ, ਜਿਹੜੇ ਕਿ OBC ਮੋਰਚਾ ਦੇ ਗੋਬਿੰਦਨਗਰ ਮੰਡਲ ਦੇ ਪ੍ਰਧਾਨ ਸਨ, ਉਹਨਾਂ ਨੂੰ ਵੀ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਇਹ ਜਿਹੜੀਆਂ ਨਵੀਆਂ ਨਿਯੁਕਤੀਆਂ ਕਰਕੇ ਉਹਦੇ ਨਾਲ ਸਨਮਾਨਿਤ ਕੀਤਾ ਗਿਆ।
ਪ੍ਰਾਚੀਨ ਸ਼ਿਵਾਲਾ ਗਲਿਆਰਾ ਵਿਖੇ ਮਹਾਸ਼ਿਵਰਾਤਰੀ ਦੇ ਸੰਬੰਧ ਵਿੱਚ ਲੰਗਰ ਲਗਾਇਆ ਗਿਆ। ਇਸ ਮੌਕੇ ਬ੍ਰਿਜ ਮੋਹਨ ਮਖੀਜਾ, ਕਰਨ ਮਹਿਤਾ, ਪੰਡਿਤ ਗੁਲਸ਼ਨ, ਨਿਸ਼ਚਲ, ਸੂਰਜ, ਪ੍ਰਕਾਸ਼, ਬੇਬੀ ਅਰੋੜਾ ਸਮੇਤ ਸੰਗਤਾਂ ਮੌਜੂਦ ਸਨ। ਸਾਹਿਤ ਸਭਾ ਬਾਬਾ ਬਕਾਲਾ ਵੱਲੋਂ ਅੰਤਰਰਾਸ਼ਟਰੀ ਮਹਿਲਾ ਦਿਵਸ ਨੂੰ ਸਮਰਪਿਤ ਇੱਕ ਸਾਹਿਤਕ ਸਮਾਗਮ ਸ਼੍ਰੀ ਗੁਰੂ ਤੇਗ ਬਹਾਦਰ ਯੂਨੀਵਰਸਿਟੀ ਕਾਲਜ ਸਠਿਆਲਾ ਵਿਖੇ ਕਰਵਾਇਆ ਗਿਆ। ਮੰਚ ਸੰਚਾਲਨ ਦੇ ਫਰਜ਼ ਨਿਭਾਉਂਦਿਆਂ ਸਭਾ ਦੇ ਮੁੱਖ ਸੰਚਾਲਕ ਸ਼ੈਲੇਂਦਰਜੀਤ ਸਿੰਘ ਰਾਜਨ ਨੇ ਸਮਾਗਮ ਨੂੰ ਤਰਤੀਬ ਦਿੱਤੀ। ਇਸ ਮੌਕੇ ਸਭਾ ਦੀ ਮਹਿਲਾ ਵਿੰਗ ਦੇ ਪ੍ਰਧਾਨ ਸੁਖਵੰਤ ਕੌਰ ਵੱਸੀ ਦੀ ਪੁਸਤਕ ਰੂਹਾਂ ਦਾ ਸਫ਼ਰ ਸਮੁੱਚੇ ਪ੍ਰਧਾਨਗੀ ਮੰਡਲ ਵੱਲੋਂ ਲੋਕ ਅਰਪਿਤ ਕੀਤੀ ਗਈ, ਜਦਕਿ ਸੱਤਵਾਂ ਮਾਤਾ ਸੁਰਜੀਤ ਕੌਰ ਯਾਦਗਾਰੀ ਅਵਾਰਡ ਸਾਬਕਾ ਡੀਨ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਡਾਕਟਰ ਬਲਜੀਤ ਕੌਰ ਨੂੰ ਦੇ ਕੇ ਸਨਮਾਨਿਤ ਕੀਤਾ ਗਿਆ।
ਮਹੱਤਤਾ ਹੋਰ ਵੀ ਵੱਧ ਗਈ ਕਿ ਸ਼ਲਿੰਦਰਜੀਤ ਸਿੰਘ ਰਾਜਨ ਨੂੰ ਸਨਮਾਨ ਦਿੱਤਾ ਗਿਆ। ਉਹ ਵੀ ਇੱਕ ਬਹੁਤ ਮਾਨ ਸ਼ਖਸੀਅਤ, ਸਨਮਾਨਯੋਗ ਸ਼ਖਸੀਅਤ ਹੈ ਡਾਕਟਰ ਬਲਜੀਤ ਕੌਰ।
ਸ਼੍ਰੀ ਹਰੀ ਮੰਦਿਰ ਗੋਪਾਲ ਨਗਰ ਵਿਖੇ ਮਹਾਸ਼ਿਵਰਾਤਰੀ ਦੇ ਪਰਵ ਬੜੀ ਧੂਮਧਾਮ ਅਤੇ ਸ਼ਰਧਾ ਨਾਲ ਮਨਾਇਆ ਗਿਆ। ਭਜਨ ਗਾਇਕ ਅਨਿਲ ਕੁਮਾਰ ਨੇ ਭੋਲੇ ਬਾਬਾ ਦਾ ਗੁਣਗਾਨ ਕੀਤਾ। ਹਰੀ ਮੰਦਿਰ ਜੰਜਕਰ ਸੁਸਾਇਟੀ ਦੇ ਅਹੁਦੇਦਾਰ ਚਰਨਜੀਤ ਦੇਵਗਨ, ਸੁਰਿੰਦਰ ਮਹਾਜਨ, ਹੈਪੀ ਅਰੋੜਾ, ਮਦਨ ਮਹਾਜਨ, ਸਤਪਾਲ ਠਾਕੁਰ, ਜੋਗਿੰਦਰਪਾਲ, ਪੰਡਿਤ ਮਹਾਬੀਰ ਪ੍ਰਸਾਦ ਸਮੇਤ ਵੱਡੀ ਗਿਣਤੀ ਵਿੱਚ ਸੰਗਤ ਨੇ ਹਾਜ਼ਰੀ ਭਰੀ। ਮਹਾਸ਼ਿਵਰਾਤਰੀ ਦੇ ਸੰਬੰਧ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਿਵ ਭੰਡਾਰੀ ਅਤੇ ਪਰਿਵਾਰ ਵੱਲੋਂ ਲੰਗਰ ਸੇਵਾ ਸੁੰਦਰ ਨਗਰ ਵਿਖੇ ਕੀਤੀ ਗਈ। ਇਸ ਮੌਕੇ All India Anti Terrorist Front Punjab ਦੇ ਜਨਰਲ ਸਕੱਤਰ ਪਵਨ ਸੈਣੀ ਉਚੇਚੇ ਤੌਰ ਤੇ ਸੇਵਾ ਕਰਨ ਪੁੱਜੇ ਅਤੇ ਉਹਨਾਂ ਮਹਾਸ਼ਿਵਰਾਤਰੀ ਦੀ ਵਧਾਈ ਦਿੱਤੀ। ਇਸ ਮੌਕੇ ਅਖਿਲ ਭੰਡਾਰੀ, ਕੁਸੁਮ ਭੰਡਾਰੀ, ਸੀਰਤ, ਵਿਜੇ ਸ਼ਰਮਾ, ਸ਼ਾਮ ਬੱਬਰ, ਵਿਨੋਦ ਕੁਮਾਰ, ਸੰਦੀਪ ਸਨੀ ਸਮੇਤ ਸਾਰੇ ਮੈਂਬਰਾਂ ਨੇ ਸੇਵਾ ਕੀਤੀ। ਬਾਬਾ ਬਰਫਾਨੀ ਸੇਵਾ ਮੰਡਲ ਮੋਗਾ ਬ੍ਰਾਂਚ ਅੰਮ੍ਰਿਤਸਰ ਦੇ ਮੁਖੀ ਵਿਪਨ ਅਰੋੜਾ ਦੀ ਅਗਵਾਈ ਹੇਠ ਮੰਦਿਰ ਸ਼ਿਵਾਲਾ ਬਾਗ ਪਾਈਆਂ ਮੰਦਿਰ ਤੋਂ ਇੱਕ ਬੱਸ ਚੱਲ ਕੇ ਕਲਾਨੌਰ ਸ਼ਿਵ ਮੰਦਿਰ ਪਹੁੰਚੀ। ਇਸ ਮੌਕੇ ਵਿਪਨ ਅਰੋੜਾ, ਦੀਪਕ, ਬਲਵਿੰਦਰ, ਸਨੀ ਬੇਦੀ ਸਮੇਤ ਕਈ ਲੋਕ ਮੌਜੂਦ ਸਨ।
ਅੱਜ ਆਪਾਂ ਸ਼ਿਵਜੀ ਮਹਾਰਾਜ ਦੇ ਮੰਦਿਰ ਚਰਨਾਂ ਦੇ ਵਿੱਚ ਬਿਰਾਜਮਾਨ ਬੈਠੇ ਸਾਰੇ ਹੀ। ਇਹ ਸਾਡੇ ਭਗਤ ਸ਼ਿਵਾਲਾ ਭਾਈਆਂ ਤੋਂ ਹਰ ਸਾਲ ਸ਼ਿਵਜੀ ਮਹਾਰਾਜ ਨੂੰ ਸਗਨ ਲਾਉਣ ਵਾਸਤੇ ਆਉਂਦੇ ਨੇ। ਤੇ ਮੇਰੀ ਇਹ ਬੇਨਤੀ ਹੈ ਕਿ ਜਿਹੜਾ ਮੇਲਾ ਚੱਲ ਰਿਹਾ, ਇਹਨਾਂ ਦਾ ਤਾਂ ਪਹਿਲਾਂ ਕਮੇਟੀ ਵੱਲੋਂ ਅਸੀਂ ਧੰਨਵਾਦ ਕਰਨੇ ਕਿ ਜਿਹੜਾ ਹਰ ਸਾਲ ਆਣ ਕੇ ਤੁਸੀਂ ਸਾਡੇ ਸ਼ਹਿਰ ਦੀ ਰੌਣਕ ਵੀ ਵਧਾਉਂਦੇ ਹੋ ਤੇ ਭੋਲੇਨਾਥ ਦਾ ਨਾਮ ਵੀ ਉੱਚਾ ਕਰਦੇ ਹੋ। ਦੂਜੇ ਬੰਨੇ ਜਿਹੜਾ ਆਰਕਾ ਮੇਲਾ ਚੱਲ ਰਿਹਾ, ਹਰ ਚੀਜ਼ ਦਾ ਪ੍ਰਬੰਧ ਕੀਤਾ ਗਿਆ।
ਸ਼ਿਵਾਲਾ ਕਲੋਨੀ ਛੇਹਰਟਾ ਵਿਖੇ ਮਹਾਸ਼ਿਵਰਾਤਰੀ ਦੇ ਸੰਬੰਧ ਵਿੱਚ ਲੰਗਰ ਲਗਾਏ ਗਏ ਅਤੇ ਸਤਸੰਗ ਵੀ ਹੋਇਆ। ਇਸ ਮੌਕੇ ਦੀਪਕ ਸੂਰੀ, ਗਗਨ ਤੁੰਨਾ, ਅਸ਼ੋਕ ਤੁੰਨਾ, ਰਾਮ ਤੁੰਨਾ, ਬਲਵਿੰਦਰ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ। ਪਰਮ ਸੰਤ ਅਦਵੈਤ ਸਰੂਪ ਸ਼੍ਰੀ ਆਰਤੀ ਦੇਵਾ ਜੀ ਕਰਤਾਰ ਨਗਰ ਛੇਹਰਟਾ ਵੱਲੋਂ ਮਾਤਾ ਪਿਤਾ ਨਾਨਕ ਚੰਦ ਬ੍ਰਿਧ ਆਸ਼ਰਮ ਵਿਖੇ ਮੂਰਤੀ ਸਥਾਪਨਾ ਦਿਵਸ ਦੇ ਸੰਬੰਧ ਵਿੱਚ 10 ਮਾਰਚ ਨੂੰ ਸੰਤ ਸੰਮੇਲਨ ਆਯੋਜਿਤ ਕੀਤਾ ਜਾ ਰਿਹਾ ਹੈ। ਇਸ ਮੌਕੇ ਛੇਹਰਟਾ ਤੋਂ ਰਾਮ ਤੀਰਥ ਤੱਕ ਸ਼ੋਭਾ ਯਾਤਰਾ ਵੀ ਕੱਢੀ ਜਾਵੇਗੀ। ਸਮੂਹ ਸੰਗਤਾਂ ਨੂੰ ਰਾਮ ਤੀਰਥ ਦੇ ਦਰਸ਼ਨਾਂ ਲਈ ਪਹੁੰਚਣ ਦੀ ਅਪੀਲ ਕੀਤੀ ਗਈ। ਗੱਦੀ ਸ਼੍ਰੀ ਬਾਬਾ ਲਾਲ ਦਿਆਲ ਜੀ ਵਿਖੇ ਪਰਮ ਪੂਜਨੀਯ ਪੀਠਾਧੀਸ਼ਵਰ ਸ਼੍ਰੀ 108 ਸ਼੍ਰੀ ਮਹੰਤ ਅਨੰਦਦਾਸ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਮਹਾਸ਼ਿਵਰਾਤਰੀ ਦਾ ਤਿਉਹਾਰ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਭਗਵਾਨ ਭੋਲੇਨਾਥ ਜੀ ਨੂੰ 26 ਪ੍ਰਸ਼ਾਦ ਭੇਂਟ ਕੀਤੇ ਗਏ ਅਤੇ ਵਿਸ਼ੇਸ਼ ਦਾਵਤ ਦਾ ਆਯੋਜਨ ਕੀਤਾ ਗਿਆ।
ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਅਜਨਾਲਾ ਵਿਖੇ ਦੋਸਤ ਨੇ ਦੋਸਤ ਦੇ ਪਿਤਾ ਦਾ ਕੀਤਾ ਬੇਰਹਿਮੀ ਨਾਲ ਕਤਲ। ਸ਼ਿਵਾਲਾ ਬਾਗ ਭਾਈਆਂ ਵਿਖੇ ਧੂਮਧਾਮ ਅਤੇ ਸ਼ਰਧਾ ਨਾਲ ਮਨਾਇਆ ਗਿਆ ਸ਼ਿਵਰਾਤਰੀ ਦਾ ਪਰਵ। ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਕੀਤੀ ਸ਼ਿਰਕਤ। ਮਹਾਸ਼ਿਵਰਾਤਰੀ ਦੇ ਮੌਕੇ ਸ਼ਹਿਰ 'ਚ ਕੜੇ ਸੁਰੱਖਿਆ ਪ੍ਰਬੰਧ, ਆਖਿਆ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫੇਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ। ਧੰਨਵਾਦ।